ਅੱਜ ਸ਼ਾਹਕੋਟ ਦੇ ਪਬਲਿਕ ਸੀਨੀਅਰ ਸੈਕੰਡਰੀ ਸਕੂਲ 'ਚ ਸਰ ਰਾਮ ਸਿੰਘ ਔਲਖ ਨਕੋਦਰ ਵੱਲੋਂ ਆਪਣੀ ਪੂਰੀ ਟੀਮ ਲੈ ਕੇ ਅ, ਨਾਲ ਸ- ਜ- ਸਾਡੇ ਸ਼ਹਿਰ ਦੇ ਪ੍ਰੈਜ਼ੀਡੈਂਟ ਅਮ, ਉੱਪਲ ਸਾਹਿਬ ਨਕੋਦਰ ਤੋਂ ਔਰ ਸਮੂਹ ਟੀਚਰ ਸਾਹਿਬਾਨ ਔਰ ਕੋਚ ਸਾਹਿਬਾਨਾਂ ਨੇ ਇੱਥੇ ਬਹੁਤ ਵੱਡਾ ਉਪਰਾਲਾ ਕੀਤਾ ਕਿ ਇੱਥੇ ਕਰੀਬ ਪੰਜ ਸੌ ਬੱਚਾ ਲੈ ਕੇ ਅੱਜ ਸ਼ਹਿਰ 'ਚ ਸ਼ਾਹਕੋਟ ਪਹਿਲੀ ਵਾਰ ਮੈਰਾਥਨ ਦੌੜ ਕਰਾ ਰਹੇ ਆ। ਔਰ ਇਹ ਵੱਡਾ ਵੱਡਾ ਉਪਰਾਲਾ ਜਿਹਦੇ ਨਾਲ ਬੱਚਿਆਂ ਨੂੰ ਮੋਟੀਵੇਸ਼ਨ ਮਿਲ ਰਹੀ ਹੈ, ਸਾਡੇ ਸੁਸਾਇਟੀ ਨੂੰ ਮਿਲ ਰਹੀ ਹੈ। ਜਿੱਥੇ ਤੰਦਰੁਸਤੀ ਨਾਲ ਨਾਲ ਤੇ ਉੱਥੇ ਸਾਡੇ ਸਮਾਜ ਨੂੰ ਸੇਧ ਵੀ ਹੈ ਕਿ ਇਸ ਤਰ੍ਹਾਂ ਦੇ ਉਪਰਾਲੇ ਨਾਲ ਅਸੀਂ ਆਪਣੇ ਸਮਾਜ ਨੂੰ ਹੋਰ ਕੁਰੀਤੀਆਂ ਨੂੰ ਜਾਗਰੂਕ ਕਰਨ ਲਈ ਇਹ ਉਪਰਾਲਾ ਕੀਤਾ ਗਿਆ ਹੈ। ਤੇ ਇਸ ਤਰ੍ਹਾਂ ਦੇ ਉਪਰਾਲੇ ਜਿਹੜੇ ਆ ਸਾਨੂੰ ਸਾਡੇ ਹੋਰ ਬੱਚਿਆਂ ਨੂੰ ਸਕੂਲਾਂ 'ਚ, ਸੁਸਾਇਟੀ ਦੇ ਜਿੰਨੇ ਲੀਡ ਕਰ ਰਹੇ ਨੇ, ਉਹਨਾਂ ਨੂੰ ਵੀ ਇਹਨਾਂ ਤੋਂ ਮੋਟੀਵੇਸ਼ਨ ਮਿਲ ਰਹੀ ਹੈ। ਮੈਂ ਪੂਰੀ ਟੀਮ ਨੂੰ ਵਧਾਈਆਂ ਦਿੰਦਾ ਕਿ ਇਸ ਉਪਰਾਲੇ ਨਾਲ ਸਾਡੇ ਸ਼ਹਿਰ ਦੇ ਸ਼ਾਹਕੋਟ 'ਚ ਇੱਕ ਨਵਾਂ ਕਿਰਨਾ ਪਿਰਤ ਸ਼ੁਰੂ ਹੋਈ ਹੈ ਔਰ ਫਿਰ ਇੱਕ ਵਾਰੀ ਇਸ ਟੀਮ ਦਾ ਮੈਂ ਬਹੁਤ ਬਹੁਤ ਧੰਨਵਾਦ ਵੀ ਕਰਦਾ। ਪੰਜਾਬ ਪੁਲਿਸ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚਲਾ ਰਹੀ ਚਲਾਈ ਜਾ ਰਹੀ ਹੈ, ਉਹਦੇ ਤਹਿਤ ਇਹ ਉਪਰਾਲਾ ਹੋਇਆ ਅੱਜ। ਤੇ ਅਸੀਂ ਬੱਚਿਆਂ ਦੇ ਥਰੂ ਜਿਹੜਾ ਡਰੱਗ ਫ੍ਰੀ ਸਟੇਟ ਬਣਾਉਣ ਲਈ, ਰੰਗਲਾ ਪੰਜਾਬ ਬਣਾਉਣ ਲਈ ਜੋ ਮਾਨਯੋਗ ਡੀਜੀ ਸਾਹਿਬ ਵੱਲੋਂ, ਸੀਐਮ ਸਾਹਿਬ ਵੱਲੋਂ ਜਿਹੜਾ ਕਰਾਇਆ ਜਾ ਰਿਹਾ ਹੈ, ਉਹਦੇ 'ਚ ਇਹਨਾਂ ਨੇ ਯੋਗਦਾਨ ਪਾਇਆ। Thank you.